NAAZ PUNJABI TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਾਂ ਮਨਜੀਤ ਸਿੰਘ ਰੋਮਾਣਾ। ਡੀਐਮਸੀ ਐਂਡ ਐਚ ਵਿਖੇ ਇੱਕ ਵਿਟਰੀਓਰੇਟੀਨਲ ਮਾਹਿਰ ਡਾਕਟਰ ਪੱਲਵੀ ਸਿੰਘ ਨੇ ਇੱਕ ਮਰੀਜ਼ ਦੀ ਅੱਖ ਦੇ ਅੰਦਰ ਫਸੀ ਦੋ ਸੈਂਟੀਮੀਟਰ ਧਾਤੂ ਪਿੰਨ ਨੂੰ ਹਟਾਉਣ ਲਈ ਇੱਕ ਬਹੁਤ ਹੀ ਚੁਣੌਤੀਪੂਰਨ ਐਮਰਜੈਂਸੀ ਸਰਜਰੀ ਕੀਤੀ। ਮਰੀਜ਼ ਦੀ ਨਜ਼ਰ ਅਤੇ ਬਾਹਰੀ ਵਸਤੂ ਦੇ ਸਥਾਨ ਲਈ ਜੋਖਮ ਨੂੰ ਦੇਖਦੇ ਹੋਏ ਨਾਜ਼ੁਕ ਅਤੇ ਤਕਨੀਕੀ ਤੌਰ ਤੇ ਮੰਗ ਕਰਨ ਵਾਲੀਆਂ ਪ੍ਰਕਿਰਿਆ ਲਈ ਸ਼ੁੱਧਤਾ ਅਤੇ ਮਹਾਰਤ ਦੀ ਲੋੜ ਸੀ। ਡਾਕਟਰ ਪੱਲਵੀ ਸਿੰਘ ਅਤੇ ਉਹਨਾਂ ਦੀ ਟੀਮ ਨੇ ਅਸਾਧਾਰਨ ਹੁਨਰ ਨਾਲ ਸਰਜਰੀ ਕੀਤੀ, ਜਿਸ ਨਾਲ ਮਰੀਜ਼ ਲਈ ਇੱਕ ਸੁਰੱਖਿਅਤ ਨਤੀਜਾ ਯਕੀਨੀ ਬਣਾਇਆ ਗਿਆ। D M C and H managing society ਦੇ ਸਕੱਤਰ ਸ਼੍ਰੀ ਵਿਪਨ ਗੁਪਤਾ ਅਤੇ D M C and H managing society ਦੇ ਖਜ਼ਾਨਚੀ ਸ਼੍ਰੀ ਮੁਕੇਸ਼ ਵਰਮਾ ਨੇ ਡਾਕਟਰ ਪੱਲਵੀ ਸਿੰਘ ਨੂੰ ਉਹਨਾਂ ਦੇ ਸਮਰਪਣ ਅਤੇ ਸਰਜੀਕਲ ਉੱਤਮਤਾ ਲਈ ਵਧਾਈ ਦਿੱਤੀ। ਇਸ ਤੋਂ ਇਲਾਵਾ ਉਹਨਾਂ ਨੇ ਨੇਤਰ ਵਿਗਿਆਨ ਵਿਭਾਗ ਦੇ ਯਤਨਾਂ ਦੀ ਸ਼ਲਾਘਾ ਕੀਤੀ। Doctor G S Wander, principal D M C and H ਨੇ ਡਾਕਟਰ ਪੱਲਵੀ ਨੂੰ ਉਹਨਾਂ ਦੀ ਪ੍ਰਾਪਤੀ ਤੇ ਵਧਾਈ ਦਿੱਤੀ ਅਤੇ ਉਹਨਾਂ ਨੇ ਮਰੀਜ਼ ਦੀ ਨਜ਼ਰ ਨੂੰ ਬਚਾਉਣ ਲਈ ਉਹਨਾਂ ਦੀ ਕਲੀਨਿਕਲ ਮੁਹਾਰਤ ਅਤੇ ਸਮਰਪਣ ਦੀ ਵੀ ਸ਼ਲਾਘਾ ਕੀਤੀ। ਇਹਨਾਂ ਤੋਂ ਇਲਾਵਾ ਡਾਕਟਰ ਗੁਰਵਿੰਦਰ ਕੌਰ, ਪ੍ਰੋਫੈਸਰ ਅਤੇ ਮੁਖੀ, ਨੇਤਰ ਵਿਗਿਆਨ ਵਿਭਾਗ, ਡੀਐਮਸੀ ਐਂਡ ਐਚ ਨੇ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਡੀਐਮਸੀ ਐਂਡ ਐਚ ਵਿਖੇ ਅੱਖਾਂ ਦਾ ਵਿਭਾਗ ਅਤੀ ਆਧੁਨਿਕ ਸਹੂਲਤਾਂ ਨਾਲ ਲੈਸ ਹੈ ਅਤੇ ਹਰ ਤਰ੍ਹਾਂ ਦੀਆਂ ਅੱਖਾਂ ਦੀਆਂ ਐਮਰਜੈਂਸੀਆਂ ਨੂੰ ਸੰਭਾਲਣ ਦੇ ਸਮਰੱਥ ਹੈ ਅਤੇ ਹਮਦਰਦੀ ਅਤੇ ਹੁਨਰ ਨਾਲ ਲੋੜਵੰਦਾਂ ਦੀ ਸੇਵਾ ਕਰਨ ਲਈ ਵਚਨਬੱਧ ਹੈ।